ਕਿਸਾਨ ਫੱਟੜ ਖੜੇ ਆ ਤੇ ਵੀਹ ਦੇ ਕਰੀਬ ਕਿਸਾਨ ਭਰਾਵੋ ਸ਼ਹੀਦ ਹੋ ਚੁੱਕੇ ਆ ਉੱਥੇ। ਸੋ ਤਾਂ ਹੀ ਇਹਨਾਂ ਦਾ ਵਿਰੋਧ ਕਰਦੇ ਨੂੰ ਆਪਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਸੀ ਤੇ ਤਾਂ ਹੀ ਆਪਾਂ ਇਹਨਾਂ ਨੂੰ ਅੱਜ ਪਿੰਡ 'ਚ ਨਹੀਂ ਵੜਨ ਦਿੱਤਾ। ਤੁਹਾਡੀ ਬਹੁਤ ਬਹੁਤ ਵੱਡੀ ਜਿੱਤ ਹੋਈ ਆ ਭਰਾਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੋਡਾ ਬਲਾਕ ਦੇ ਸਾਰੇ ਹੀ ਪਿੰਡਾਂ ਦੇ ਕਿਸਾਨ ਭਰਾਵਾਂ ਨੂੰ ਦੱਸਿਆ ਜਾਂਦਾ ਹੈ, ਕਿਸੇ ਵੀ ਪਿੰਡ ਦੀ ਜੇਕਰ ਹੰਸਰਾਜ ਹੰਸ ਦਾ ਕਾਲ ਆਉਂਦੀ ਆ, ਉਹਦੇ ਸੱਦੇ ਤੇ ਸਾਰੇ ਹੀ ਬਲਾਕ ਦੇ ਪਿੰਡ ਆਪਣੀ ਜ਼ਿੰਮੇਵਾਰੀ ਸਮਝ ਕੇ ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਪੱਚੀ, ਪੰਜਾਹ ਪੰਜਾਹ ਬੰਦੇ ਉੱਥੇ ਪਹੁੰਚਣੇ ਚਾਹੀਦੇ ਆ, ਕਿਉਂਕਿ ਇੱਕ ਜੂਨ ਤੱਕ ਇਸ ਤਰ੍ਹਾਂ ਇਹ ਕੰਮ ਚੱਲਣਾ ਹੀ ਚੱਲਣਾ ਇਹਨਾਂ ਦਾ। ਕੱਲ ਨੂੰ ਕਿਤੇ ਕੌਣੀ ਵੀ ਕਾਲ ਆ ਸਕਦੀ ਆ, ਕੋਈ ਛੱਤਿਆਣੇ ਵੀ ਆ ਸਕਦੀ ਆ, ਦੋਦੇ ਵੀ ਆ ਸਕਦੀ ਆ। ਉੱਥੇ ਸਾਰੇ ਹੀ ਬਲਾਕ ਦੇ ਆਪਣੇ ਜਿੰਨੇ ਵੀ ਅਹੁਦੇਦਾਰ ਆ, ਪਿੰਡਾਂ ਦੇ ਅਹੁਦੇਦਾਰ ਆ, ਇਕਾਈ ਪ੍ਰਧਾਨ ਆ ਜਾਂ ਹੋਰ ਆਪਣੇ ਕਿਸਾਨ ਭਰਾ, ਉਹ ਨਿੱਕੇ ਜਿਹੇ ਸੱਦੇ ਤੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ, ਕਿਉਂਕਿ ਹੁਣ ਤਾਂ ਆਪਣੇ ਕੰਮ ਧੰਦੇ ਵੀ ਨਿਬੜੇ ਹੋਏ ਵੇ ਆ। ਪਰ ਆਪਾਂ ਇਹਨਾਂ ਨੂੰ ਇਹਨਾਂ ਦਾ ਐਰੋਪਲੇਨ ਪਿੰਡ ਦੇ ਵਿੱਚ ਕਿਤੇ ਉਤਰਨ ਨਹੀਂ ਦੇਣਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਬੰਦਿਆਂ ਨੇ ਵੀ ਹਾਜ਼ਰੀ ਲੱਗ ਗਈ ਹੈ ਜਿਹੜੇ ਖਨੌਰੀ ਬਾਰਡਰ ਤੇ ਨਹੀਂ ਪਹੁੰਚੇ ਸੀ। ਮੈਂ ਅੱਜ ਉਹੀ ਗਿਣ ਲਿਆ ਵੀ ਹਾਜ਼ਰੀ ਲਾ ਦੀ ਆ ਤੁਸੀਂ, ਜਦੋਂ ਤੁਹਾਡਾ ਟਾਈਮ ਹੋਇਆ ਉੱਥੇ ਲਾ ਲਿਓ ਬਾਅਦ ਚ। ਅੱਜ ਇਹ ਖਨੌਰੀ ਬਾਰਡਰ ਬਣਾਤਾ ਤੁਸੀਂ, ਮੈਂ ਭਲਾਈਆਣੇ ਦਾ ਧੰਨਵਾਦ ਕਰਦਾ, ਬਾਕੀ ਸਾਰੇ ਬਲਾਕਾਂ ਦਾ। ਹੁਣ ਇਹਨੂੰ ਆਪ ਨੂੰ ਸੋਚ ਲੈਣਾ ਚਾਹੀਦਾ ਗੋਗੀ ਕੇ ਨੂੰ ਵੀ ਹੰਸਰਾਜ ਹਾਰ ਮੰਨ ਕੇ ਸਿੱਧਾ ਲੰਘ ਹੈ, ਤੇ ਤੂੰ ਵੀ ਗਲਤੀ ਮੰਨ ਲਾ ਬੰਦੇ ਦਾ ਪੁੱਤ ਬਣ ਕੇ ਜੇ ਸਹੀ ਰਹਿਣਾ ਤਾਂ। ਤੈਨੂੰ ਮੈਂ ਵਾਰ-ਵਾਰ ਆਣਾ, ਵੇਲਾ ਹੱਥ ਨਹੀਂ ਆਉਣਾ ਲੰਘਿਆ ਮਿੱਤਰਾ। ਤੇ ਤੂੰ ਆਪ ਸੋਚ ਲੈ ਵੀ ਹੁਣ ਤੁਹਾਡੇ ਪ੍ਰਧਾਨ ਵੀ ਲੁਕ ਲੁਕ ਕੇ ਆਈ ਜਾਂਦੇ ਆ ਤੇ ਮੁਲਾਜ਼ਮ ਵੀ ਵਿਚਾਰੇ ਤੰਗ ਹੋ ਗਏ। ਉਹ ਆਂਹਦਾ ਯਾਰ ਉਹ ਜੇ ਬੰਦੇ ਦਾ ਪਿੰਡ 'ਚ ਜੰਮਣੇ ਨਹੀਂ ਚਾਹੀਦੇ। ਮੈਂ ਕਿਹਾ ਕਰਕੇ ਕੀ ਯਾਰ, ਹੁਣ ਸਾਡੇ ਕਿਹੜਾ ਸਾਰੇ ਦੀ ਗੱਲ ਆ, ਤਾਂ ਇਹਨਾਂ ਨੇ ਗੋਗੀ ਕੇ ਤੋਂ ਪੁੱਛੋ ਤੁਸੀਂ। ਆਪਾਂ ਪੰਜ ਸੱਤ ਮਿੰਟ ਹੈ ਫਿਰ ਧਰਨਾ ਸਮਾਪਤ ਕਰਦੇ ਆ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਗੋਭੀ ਗਾਭੀ ਤੇ ਯਾਰ ਮੰਨ ਗਏ ਵੀ ਭਲਾਈਆਂ ਦਾ ਗੋਭੀ ਜਿਹੜਾ ਜਿਹੜਾ ਸਾਡਾ ਕਿ ਜਹੇਦਾਰ ਬੈਠਾ ਕੌਣੀ ਵਾਲਾ, ਸਿਰ 'ਚ ਪੱਗ ਵਸਾਈ ਆ ਜਿਹਨੇ, ਇਹਦਾ ਕੀ ਹੱਕ ਬਣਦਾ ਯਾਰ? ਸ਼੍ਰੋਮਣੀ ਕਮੇਟੀ ਦਾ ਜਹੇਦਾਰ ਹੋਵੇ, ਕੀ ਯਾਰ ਇਹਨੂੰ ਅਧਿਕਾਰ ਹੈ ਇਹਨਾਂ ਨੂੰ ਯਾਰ ਸਿੱਖਾਂ ਦੇ ਕਿਸਾਨਾਂ ਦੇ ਉਲਟ ਪੈਣਾ? ਬਹੁਤ ਮਾੜੀ ਗੱਲ ਹੈ ਯਾਰ। ਇਹ ਨਾ ਹੋਵੇ ਕਿਤੇ ਜਹੇਦਾਰ ਜੀ ਨੂੰ ਤੇਰੇ ਬਾਰ 'ਚ ਹੀ ਬਹਿਣਾ ਪੈ ਜੇ ਕਿਤੇ। ਇਹ ਭਾਜਪਾ ਦੇ ਗੋਭੀ ਗਾਭੀ ਕਿਤੇ ਦੂਰ ਰਹੇ ਜਾਣ, ਸਾਨੂੰ ਤੇਰਾ ਬਾਰ ਮੰਨਣਾ ਪੈ ਜੇ ਕਿਤੇ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਥੋੜਾ ਹਿਸਾਬ ਨਾਲ ਚੱਲੋ। ਸਾਡੇ ਦੇ ਨੇ ਗੋਲੇ ਚਲਾਏ, ਗੋਲੀਆਂ ਮਾਰੀਆਂ, ਬੰਬ ਚਲਾਏ, ਡਾਂਗਾਂ ਬਣਾਈਆਂ, ਟਰੈਕਟਰ ਭੰਨੇ, ਕੀ ਕੁਛ ਕੀਤਾ। ਤੁਸੀਂ ਇਹਦਾ ਸਹਿਯੋਗ ਦਿੰਦੇ ਆ?
ਜੇ ਨਿਕਲ ਵੀ ਜਾਂਦਾ ਬਾਹਰ, ਅਸੀਂ ਤਾਂ ਲੀੜੇ ਪਾ ਕੇ ਤੋਰਨਾ ਸੀ। ਇਹ ਨਾ ਕਿ ਤੇਰੀ ਪੱਗ ਪੁੱਗ ਢੇਂਦੀ ਫੇਰ ਫੇਰੂ ਤੇ ਤੂੰ ਉਹਦਾ ਪਾਸਾ ਕਰ ਲਾ। ਅਸੀਂ ਪਏ ਮੱਚੇ ਹੁਣ। ਤੂੰ ਐ ਕਹਿੰਦਾ ਕਰਾ ਦੇਣਾ ਕਿ ਆਪਣਾ ਖਨੌਰੀ ਬਾਰਡਰ ਤੇ ਤੈਨੂੰ ਪਤਾ ਲੱਗ ਜੂ ਖਨੌ ਰਾਤ ਕਿਵੇਂ ਕੱਢੀ ਸੀ ਉੱਥੇ ਵੀ ਕਿਹੜਾ ਕਿਹੜਾ ਮੋਟਾ ਮੱਛਰ ਹੈ। ਕੋਈ ਚਾਰ ਨਹੀਂ ਬੈਠੇ ਸੀ, ਅਸੀਂ ਜਵਾਕਾਂ ਦੇ ਮਾਰੇ ਬੈਠੇ ਆ, ਜਿਹਨੇ ਹਜੇ ਨਸਲਾਂ ਤੇ ਫਸਲਾਂ ਮਾਰੇ ਬੈਠੇ ਸੀ। ਤੇ ਬੇਨਤੀ ਹੈ, ਤੂੰ ਛੱਡ ਦੇ ਭਾਜਪਾ ਦਾ ਖੜਾ, ਬਹੁਤ ਕਮਾਈਆਂ ਕਰ ਲਈਆਂ ਤੇ ਕਿਸਾਨਾਂ ਦੇ ਪਾਸੇ ਆ ਜਾ। ਇਹ ਗੁੰਡੇ ਦੀ ਸਰਕਾਰ ਹੈ। ਇੰਨਾ ਕਿ ਇਹ ਪਾਕਿਸਤਾਨ ਨਹੀਂ ਕਰਦੇ, ਪਾਕਿਸਤਾਨ ਨਹੀਂ ਕਰਦੇ, ਟੱਪੇ ਬੰਦੇ ਉਹ ਵੀ ਇੰਨਾ ਨਹੀਂ ਕਰਦੇ। ਇਹਨੇ ਟਰੈਕਟਰ ਤੋੜੇ, ਟਾਇਰ ਪਾੜੇ, ਕੀ ਕੁਛ ਕੀਤਾ ਇਹਨਾਂ ਨੇ ਯਾਰ, ਕਿੰਨੇ ਬੰਦੇ ਫੱਟੜ ਕੀਤੇ। ਕੀ ਅਸੀਂ ਬਾਰਡਰ ਪਾਰ ਕਰਦੇ ਹਾਂ? ਔਰ ਦਿੱਲੀ ਦਾ ਹੱਕ ਲੈਣ ਚੱਲੇ ਅਸੀਂ ਆਪਦੇ, ਤੇ ਤੁਸੀਂ ਉਹਨਾਂ ਨਾਲ ਗੰਢ ਜੋੜ ਕਰਦੇ ਆ। ਸਾਡਾ ਪੰਜਾਬ ਦਾ ਪ੍ਰਧਾਨ ਨੂੰ ਨਾ ਕਿਤੇ ਇਹ ਵੀ ਨਾ ਇੱਧਰ ਆ ਜਾ ਕਿਤੇ ਤੇ ਖਾਰਨਾ ਮੈਂ ਖੁੱਤੋਂ ਵਾਂਗੂ ਇਹ ਵੀ ਮੈਂ ਟੱਪ ਜਾਂ ਸਰਾ ਜਾਉ ਜਗ੍ਹਾ ਹੋਊਗਾ ਤੇ ਨਹੀਂ ਕਿਤੇ ਅਸੀਂ ਉਹ ਇਹਨਾਂ ਕਰੇ ਨਰੰਗੇ ਦੀ ਗੱਲ ਹੋ ਜਾ ਕਿਤੇ। ਇਹ ਆਪਣਾ ਇੰਤਜ਼ਾਮ ਕਰਕੇ ਆਇਆ ਕਰੋ, ਉਹ ਨੰਗੇ ਦੇ ਪੈਰ ਨਹੀਂ ਕੱਛਾ ਕੁੱਛਾ ਕੁਛ ਵੀ, ਤੇ ਬਚ ਕੇ ਆਇਆ ਕਰੋ ਆਪਦਾ, ਠੀਕ ਹੈ। ਮੇਰੇ ਖਾਲਸਾ ਵਾਹਿਗੁਰੂ ਫਤਿਹ।
ਬੈਠੀ ਆ ਬਈ ਸੰਗਤ ਸਾਰੀ, ਉਹਨਾਂ ਦਾ ਤਾਂ ਇਕੱਲਾ ਟੈਂਟ ਹੀ ਰਹਿ ਗਿਆ ਇੱਕ ਹਿਸਾਬ ਦਾ, ਬਾਕੀ ਦਾ ਪੁਲਿਸ ਮੁਲਾਜ਼ਮ ਵੀ ਗਏ, ਉਹ ਵੀ ਗਏ ਸਾਰੇ। ਇੱਧਰੋਂ ਵੀ ਕਿਰਾਂ ਇੱਕ ਸਾਈਡ ਤੇ ਬਹਿ ਗਏ ਸੀਗੇ। ਬਾਕੀ ਦੇਖਦੇ ਹਾਂ ਨਗਰ ਦਾ, ਜਥੇਬੰਦੀਆਂ ਦਾ ਤੇ ਜਿੰਨੇ ਵੀ ਪਿੰਡ ਆਏ ਸੀ, ਬਹੁਤ ਤਕਰੀਬਨ ਹੀ ਸਾਰਿਆਂ ਦਾ ਸਹਿਯੋਗ ਰਿਹਾ ਬਾਈ।
ਨਵਤੇਜ ਕੋਣੀ ਗਿਆ।
ਕਿਵੇਂ
ਨਵਤੇਜ ਕੋਣੀ ਨੂੰ ਤਾਂ ਅਸੀਂ ਬੰਦਾ ਹੀ ਨਹੀਂ ਗਿਣਦੇ ਬਈ।
ਇਹ
ਕਿੱਥੇ ਆ ਉਹ? ਇੱਥੋਂ ਉੱਡ ਗਿਆ ਕਿ ਇੱਥੇ ਹੀ ਆ?
ਪਤਾ ਨਹੀਂ ਇੱਥੇ ਕਿ ਉੱਥੇ ਉੱਠ ਗਿਆ।
ਉਹਨੂੰ ਤਾਂ ਯਾਰ ਮਾੜਾ ਮੋਟਾ ਕਹਿਣ ਵਾਲਾ ਗਾ, ਬੰਦੇ ਮਾੜੀ ਮੋਟੀ ਸ਼ਰਮ ਮੰਨੇ ਯਾਰ, ਸਰਦਾਰ ਬੰਦਾ ਹੋਵੇ।
ਤੇ ਬਈ ਇੱਥੇ ਭਲਾਈਆਣੇ 'ਚ ਗੁੰਡੇ ਹੈਗੇ ਆ ਜਿਹੜੇ ਭਾਜਪਾ ਦੇ, ਉਹ ਇੱਥੇ ਰਹਿੰਦੇ ਆ। ਸੋ ਬਾਕੀ ਤੁਹਾਨੂੰ ਗੱਲਬਾਤ ਕਰਾਉਂਦੇ ਪ੍ਰਧਾਨ ਸਾਹਿਬ ਜੀ, ਫਿਰ ਆਏ ਨਹੀਂ ਵੇਖਣਗੇ।
ਕੀ ਕਹਿਣਾ ਚਾਹੁੰਦੇ ਜੀ ਫਿਰ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਅੱਜ ਸਾਡੇ ਪਿੰਡ 'ਚ ਸਾਡੇ ਸਾਰੇ ਹੀ ਕਿਸਾਨ, ਮੈਂ ਬਹੁਤ ਵਧਾਈ ਦਿੰਦਾ ਸਾਰੇ ਸਾਡੇ ਪਿੰਡ ਨੂੰ, ਸਾਰੇ ਨਗਰ ਨੂੰ, ਵੀ ਮੇਰੇ ਛੋਟੇ ਜਿਹੇ ਸੱਦੇ ਤੇ ਤੇ ਸਾਰਾ ਪਿੰਡ ਇਕੱਠਾ ਹੋਇਆ ਅੱਜ।
ਅੱਛਾ ਜੀ। ਅੱਛਾ ਜੀ।
ਤੇ ਸਾਰੇ ਪਿੰਡਾਂ ਨੂੰ ਇਹੀ ਬੇਨਤੀ ਹੈ ਵੀ ਜਿਵੇਂ ਅੱਜ ਅਸੀਂ ਬਰੰਗ ਮੋੜਿਆ, ਪਿੰਡ 'ਚ ਨਹੀਂ ਵੜਨ ਦਿੱਤਾ, ਤੇ ਇਸੇ ਤਰ੍ਹਾਂ ਤੁਸੀਂ ਸਾਨੂੰ ਵੀ ਸੱਦਾ ਦਿਆ ਕਰੋ ਤੇ ਸਾਰੇ ਪਿੰਡਾਂ 'ਚ ਆਈ ਪਿੰਡ ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦੇਈਏ ਆਪਾਂ, ਫੇਰ ਹੀ ਆਪਣੀ ਜਿੱਤ ਹੋਊਗੀ।
ਠੀਕ ਹੈ ਜੀ। ਹਾਂਜੀ।
ਜਿਵੇਂ ਆਪਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ ਇਹਨਾਂ ਨੇ, ਤੇ ਆਪਣੇ ਲੱਗਦੇ ਕੀ ਆ, ਇਹ ਆਪਣੇ ਟਰੈਕਟਰਾਂ ਦੀਆਂ ਬੈਟਰੀਆਂ ਇਹ ਲਾਹ ਕੇ ਲੈ ਗਏ, ਬੋਰੀਆਂ 'ਚ ਪਾ ਕੇ ਆਪਣੇ ਮੁੰਡਿਆਂ ਨੂੰ ਕੁੱਟਿਆ, ਚਾਰ ਸੌ ਕਿਸਾਨ ਫੱਟੜ ਕਰਤਾ, ਚਾਰਾਂ ਦੀ ਨਿਗਾਹ ਚੱਲੀ ਗਈ, ਵੀਹ ਦੇ ਕਰੀਬ ਉੱਥੇ ਦੋਵਾਂ ਬਾਰਡਰਾਂ ਤੇ ਸ਼ਹੀਦ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ
ਕੀ ਸਾਡਾ ਚਾਅ ਇਹਨਾਂ ਨੂੰ ਇਹਨਾਂ ਦਾ ਵਿਰੋਧ ਕਰਨ ਦਾ?
ਠੀਕ ਹੈ ਜੀ। ਅੱਜ ਹੀ ਫਿਰ ਗੋਗੀ ਗੋਗੀ ਕੇ ਆਹ ਝੋਗੀ ਝੁੱਗੀ ਕੇ ਵੱਜਦੇ ਆਏ, ਫਿਰ ਦਵੱਲੇ ਫਿਰ ਧਰ ਕੇ ਇੱਥੇ ਹੀ।
ਪੂਰੇ ਦਵੱਲੇ ਪੂਰੇ ਜੀ। ਇਹਨਾਂ ਦਾ ਸਮਾਜਿਕ ਵੀ ਬਾਈਕਾਟ ਕੀਤਾ।
ਠੀਕ ਹੈ ਜੀ।
ਅਸੀਂ ਇਹਨਾਂ ਨੂੰ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਜਿਹਨਾਂ ਨੇ ਸਾਡਾ ਹੁੰਗਾਰਾ ਦਿੱਤਾ ਵੀ ਇਹਨਾਂ ਦੀ ਨਾ ਤਾਂ ਦੁਕਾਨ ਤੇ ਜਾਈਏ, ਨਾ ਇਹਨਾਂ ਦਾ ਕੋਈ ਮਰਜੇ ਤਾਂ ਜਾਈਏ।
ਠੀਕ ਹੈ ਜੀ। ਠੀਕ ਹੈ ਜੀ।
ਬਸ ਇਹਨਾਂ ਦਾ ਸਮਾਜਿਕ ਵੀ ਬਾਈਕਾਟ ਕਰਤਾ।
ਸੋ ਇਹ ਸੀ ਸਰਦੂਲਾ ਸਿੰਘ ਪ੍ਰਧਾਨ ਸਾਹਿਬ ਜੀ, ਇਹ ਪਿੰਡ ਭਲਾਈਆਂ ਤੋਂ ਬਲਾਕ ਇਹ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਇਹ ਵੇਖ
ਹਰਿਆਣੇ ਦੀ ਲਿਆ ਲਿਆ ਕੇ ਸ਼ਰਾਬ ਵੇਚਦਾ ਜੀ ਮੰਡੀ।
ਉਹਨੇ ਵਾਸਤਾ ਦਾ ਮੇਰੇ ਵਾਸਤੇ ਦਾ ਭਰਾਵਾ ਜਿਹੜਾ ਦਾ ਆ ਜੇ ਤਾਂ ਪੁਲਿਸ ਤਾਂ ਸਾਰੀ ਗਈ।
ਜਥੇਦਾਰ ਸਾਡਾ ਟੋਲੀ ਵਾਲਾ ਆਇਆ ਸੀ, ਐਸਜੀਪੀਸੀ ਵਾਲਾ, ਤੇ ਹੁਣ ਤਾਂ ਮੈਂ ਵੇਖ ਕੇ ਵੀ ਉਹ ਵੀ ਹੈ ਨੀਗਾ।
ਅੱਛਾ ਜੀ। ਅੱਛਾ ਜੀ।
ਕਿਰਾਂ ਬਹਿ ਬਹਿ ਟੱਪ ਗਈ ਗੱਲਾਂ।
ਫਿਰ ਹੁਣ ਧਰਨਾ ਤੁਸੀਂ ਆਪ ਚੱਕਣ ਲੱਗੇ ਫਿਰ?
ਆ ਕਿਹੜਾ ਬੈਠੇ ਵੇਟ ਕਰਦੇ ਵੀ ਕੀ ਇਹ ਚਾਲਾਂ ਹੁੰਦੀਆਂ ਸਰਕਾਰ ਦੀਆਂ, ਵੀ ਕੀ ਇਹ ਪੁਲਿਸ ਕੇ ਟਾਲ ਕੇ ਫੇਰ ਲਿਆਉਣ। ਪਰ ਡਿਪਟੀ ਸਾਹਿਬ ਵਾਅਦਾ ਕਰਕੇ ਵੀ ਕਹਿੰਦਾ ਵੀ ਮੈਂ ਇੱਕ ਥਾਪੜੀ ਕਹਿੰਦਾ ਇੱਥੇ ਨਹੀਂ ਆਉਂਦਾਗਾ, ਤੇ ਗਾਂਹ ਨੂੰ ਉਹ ਫਿਰ ਵੇਖੀ ਜਾਊਗੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਇਹ ਹੁਣ ਫਿਰ ਬੈਠੇ ਕਰਾਂ, ਜਿਵੇਂ ਤੁਹਾਡਾ ਪਿੰਡ ਕਹੂਗਾ ਭਲਾਈ ਜਾਣਾ, ਉਹ ਬਾਅਦ ਚ
ਠੀਕ ਹੈ। ਠੀਕ ਹੈ ਜੀ।
ਪੁਲਿਸ ਸਾਹਿਬ ਫਿਰ ਵੇਖਾਂਗੇ।
ਸੋ ਇਹ ਸੀ ਬਈ ਦੋਦੇ ਬਲਾਕ ਦੇ ਆਪਣੇ ਸਾਰੇ ਸੇਵਾਦਾਰ ਜਥੇਬੰਦੀ ਦੇ ਡੱਲੇਵਾਲ ਸਾਹਿਬ ਦੇ। ਸੋ ਇਹ ਵੀ ਇੱਥੇ ਪੂਰਾ ਹੰਗਾਰਾ ਸਾਰੇ ਬਲਾਕਾਂ ਦੇ ਸੀਗੇ ਇੱਥੇ ਜਿੱਥੇ ਜਿੱਥੋਂ ਆਏ ਸੀਗੇ। ਸੋ ਵੇਖ ਸਕਦੇ ਹੋ ਬਈ
ਸਤਿ ਸ਼੍ਰੀ ਅਕਾਲ ਜੀ, ਆਪਾਂ ਖੜੇ ਆ ਜੀ ਪਿੰਡ ਭਲਾਈਆਂ ਦੇ ਵਿੱਚ। ਇੱਥੇ ਹੰਸਰਾਜ ਹੰਸ ਨੇ ਆਉਣਾ ਸੀਗਾ ਤੇ ਕਿਸਾਨਾਂ ਵੱਲੋਂ ਵੱਡੀ ਪੱਧਰ ਦੇ ਉੱਤੇ ਜਿਹੜਾ ਆਪਣਾ ਇਕੱਠ ਕਰਕੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਆਪਾਂ ਗੱਲਬਾਤ ਕਰਦੇ ਆਂ, ਆਪਣੇ ਨਾਲ ਕਿਸਾਨ ਆਗੂ ਸ਼ਾਮਲ ਹੈ। ਹਾਂਜੀ ਸਰਦਾਰ ਜੀ, ਕੀ ਅਹ, ਮਤਲਬ ਅੱਜ ਆਏ ਨਹੀਂ ਫਿਰ ਹੰਸਰਾਜ ਹੰਸ?
ਹੰਸਰਾਜ ਹੰਸ ਨਹੀਂ ਆਇਆ ਜੀ। ਪ੍ਰੋਗਰਾਮ ਉਹਨਾਂ ਬੜੀ ਵੱਡੀ ਪੱਧਰ ਤੇ, ਜੰਗੀ ਪੱਧਰ ਤੇ ਰੱਖਿਆ ਸੀ, ਪਰ ਉਹ ਕਿਸਾਨਾਂ ਦੇ ਲੋਕ ਲੋਕਾਂ ਦਾ ਰੋਹ ਦੇਖਦੇ ਹੋਏ ਉਹਨਾਂ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ, ਉਹ ਇੱਥੇ ਨਹੀਂ ਆਏ।
ਹੂੰ ਹੂੰ ਹੂੰ
ਪਰ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਵੀ ਉਹ ਨਹੀਂ ਆਉਂਦੇਗੇ।
ਹੂੰ
ਪਰ ਕਈ ਵਾਰੀ ਇਹ ਇਸ ਤਰ੍ਹਾਂ ਹੋ ਜਾਂਦਾ ਵੀ ਪ੍ਰਸ਼ਾਸਨ ਲੁਕਣ ਮੀਚੀ ਖੇਡਣ ਲੱਗ ਜਾਂਦਾ।
ਹੂੰ
ਉਸ ਦਾ ਅਸੀਂ ਵੇਟ ਕਰਾਂਗੇ ਜਿੰਨਾ ਚਿਰ ਇਹ ਆਪਣਾ ਟੈਂਟ ਵਗੈਰਾ ਪੱਟ ਕੇ ਆਪਣੇ ਲੱਦ ਕੇ ਬਾਹਰ ਲੈ।
ਨਹੀਂ ਤੇ ਫਿਰ ਅੱਜ ਮਤਲਬ ਉਦਾਂ ਹੀ ਖਾਲੀ ਮੁੜ ਚੱਲੇ ਤੁਸੀਂ, ਕੋਈ ਵਿਰੋਧ ਨਹੀਂ ਹੋਇਆ?
ਨਹੀਂ, ਅਸੀਂ ਨਹੀਂ, ਅਸੀਂ ਅਸੀਂ ਖਾਲੀ ਨਹੀਂ ਮੁੜੇ।
ਹਾਂ
ਲੋਕ ਲੋਕਾਂ ਦੀ ਇਹ ਜਿੱਤ ਆ, ਸਾਰੇ ਸਿੱਧੂਪੁਰ ਜਥੇਬੰਦੀ ਦੀ ਜਥੇਬੰਦੀ ਦੀ ਭਰਾਤਰੀ ਜਥੇਬੰਦੀਆਂ ਦੀ ਇਹ ਜਿੱਤ।
ਹਾਂ ਇਹ ਵੀ ਪਤਾ ਲੱਗਿਆ ਵੀ ਉਗਰਾਹਾਂ ਜਥੇਬੰਦੀ ਨੇ ਵੀ ਨਾਲ ਬਰਾਬਰ ਖੜ ਕੇ ਵਿਰੋਧ ਕੀਤਾ ਹੈ ਦੋਨਾਂ ਜਥੇਬੰਦੀਆਂ।
ਹਾਂਜੀ ਹਾਂਜੀ, ਉਹਨਾਂ ਨੇ ਵੀ ਆਪਣਾ ਪ੍ਰੋਟੈਸਟ ਕੀਤਾ।
ਰਲ ਕੇ ਕਰਿਆ। ਅੱਛਾ, ਤੇ ਹੁਣ ਪ੍ਰੋਗਰਾਮ ਕੈਂਸਲ ਕਰਕੇ ਚਲੇ ਗਏ?
ਉਹਨਾਂ ਦਾ ਕੈਂਸਲ ਆ, ਸਾਡੇ ਵੱਲੋਂ ਕੋਈ ਕੈਂਸਲ।
ਸਾਡੀ ਜਿੱਤ ਹੋਈ ਹੈ ਜੀ, ਜਿਹੜੇ ਮਕਸਦ ਲਈ ਆਏ ਸੀ ਜਿੱਤੇ।
ਉਹਨਾਂ ਨੇ ਕੋਈ ਕੈਂਸਲ ਨਹੀਂ ਕੀਤਾ, ਕਰਾਇਆ ਜੀ।
ਅੱਛਾ,
ਕੈਂਸਲ ਕੀਤਾ ਨਹੀਂ, ਕੈਂਸਲ ਕਰਾਇਆ ਗਿਆ ਜੀ।
ਬਹੁਤ ਦਬਾਅ ਪਾਉਂਦੇ ਸੀ ਤੁਸੀਂ ਯਾਰ ਜਾੜੋ, ਅਸੀਂ ਐਂ ਕਰਦੇ ਹਾਂ, ਤੁਹਾਨੂੰ ਗੱਲਬਾਤ ਕਰਾ ਦਿੰਦੇ ਆ।
ਇਹ ਲੋਕਾਂ ਦੇ ਰੋਹ ਅੱਗੇ ਝੁੱਕ ਕੇ ਉਹਨਾਂ ਨੇ ਪ੍ਰੋਗਰਾਮ ਆਪਣਾ ਕੈਂਸਲ।
ਠੀਕ ਹੈ ਜੀ, ਧੰਨਵਾਦ।
ਪਿੰਡ ਵਾਲਿਆਂ ਦੀ ਜਿੱਤ ਹੋਈ ਹੈ ਸਾਰਿਆਂ ਦੀ।
ਧੰਨਵਾਦ।
ਸਾਰੇ ਬਲਾਕ ਭਲਾਈਆਂ ਨੇ।
ਸਤਿ ਸ੍ਰੀ ਅਕਾਲ। ਆ ਜਾਂਦੇ ਚਲੀਏ।